ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਬਿਕਰਮ ਸਿੰਘ Majithia ਨੂੰ ਟੰਗਣ ਵਾਲਾ ਇੱਕ SSP suspend ਕਰ ਦਿੱਤਾ ਗਿਆ। ਤਾਂ ਹੁਣ ਬਹੁਤੇ ਸਾਡੇ ਪੰਜਾਬ ਦੇ ਲੋਕ ਅਚੰਭੇ ਵਿੱਚ ਪੈ ਗਏ ਨੇ ਕਿ ਇਹਨੂੰ ਸਸਪੈਂਡ ਕਿਉਂ ਕੀਤਾ ਗਿਆ ਮੁੱਖ ਮੰਤਰੀ ਦੁਆਰਾ, ਕਿਉਂਕਿ ਪੰਜਾਬ ਦੇ ਵਿੱਚ ਵਿਜੀਲੈਂਸ ਦਾ ਉਹ SSP ਸੀ ਤੇ ਪੰਜਾਬ ਦੇ ਲੋਕਾਂ ਨੂੰ ਅੱਧਿਆਂ ਨੂੰ ਤਾਂ ਇਹ ਵੀ ਲੱਗਿਆ ਕਿ ਭਾਈ ਉਹਨੇ 50 ਕਰੋੜ ਰੁਪਏ ਦਾ ਜਿਹੜਾ ਕਿ ਘੁਟਾਲਾ ਕਰ ਦਿੱਤਾ, ਇਹਦੇ ਕਰਕੇ ਹੋਇਆ। ਪਰ ਨਹੀਂ, ਇਹਦੇ ਨਾਲ ਇੱਕ ਬਹੁਤ ਵੱਡਾ ਸਵਾਲ ਹੈ ਜਿਹੜਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਸਪਸ਼ਟੀਕਰਨ ਦਿੱਤਾ ਗਿਆ। ਤੇ ਹੁਣ ਜਿਹੜੀ ਵਾਪਸੀ ਹੈ ਉਹ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਰਅਸਲ ਦੇ ਵਿੱਚ ਆਪਣੀ ਕਰਨ ਜਾ ਰਹੇ ਨੇ, ਕਿਉਂਕਿ ਹੁਣ ਪੰਜਾਬ ਦੇ ਲੋਕਾਂ ਨੇ ਦੇਖਿਆ ਕਿ ਯਾਰ ਇਸ ਬੰਦੇ ਨੇ ਤਾਂ ਬਿਕਰਮ ਸਿੰਘ Majithia ਗ੍ਰਿਫਤਾਰ ਕੀਤਾ ਸੀ, ਫਿਰ ਸਰਕਾਰ ਚਾਹੁੰਦੀ ਕੀ ਹੈ, ਉਸੇ ਬੰਦੇ ਨੂੰ ਸਸਪੈਂਡ ਕਿਉਂ ਕੀਤਾ ਜਾਂਦਾ? ਹਾਲਾਂਕਿ ਇੱਕ ਹੋਰ ਵੱਡਾ ਅਧਿਕਾਰੀ ਜਿਹੜਾ ਕਿ ਚੀਫ ਹੈ ਵਿਜੀਲੈਂਸ ਬਿਊਰੋ ਦਾ, ਉਹਨੂੰ ਵੀ ਸਸਪੈਂਡ ਉਸੇ ਵਕਤ ਕੀਤਾ ਗਿਆ ਸੀ ਜਦੋਂ ਕਿ ਬਿਕਰਮ ਸਿੰਘ Majithia ਦੀ ਗ੍ਰਿਫਤਾਰੀ ਹੋਈ ਹੈ। ਤਾਂ ਹੁਣ ਦੁਬਿਧਾ ਦੇ ਵਿੱਚ ਸਾਡੇ ਪੰਜਾਬ ਦੇ ਲੋਕ ਪੈ ਗਏ ਨੇ ਤੇ ਮੈਂ ਤੁਹਾਨੂੰ ਇਹਦੀ ਇੱਕ ਖਬਰ ਸੁਣਾਉਣ ਜਾ ਰਿਹਾ, ਬੜੀ ਹੀ ਅਹਿਮ ਖਬਰ ਹੈ, ਕਿਉਂਕਿ ਜਿਹੜੀ ਦੁਬਿਧਾ ਦੇ ਵਿੱਚ ਪੰਜਾਬ ਦੇ ਲੋਕ ਹੀ ਨਹੀਂ ਬਲਕਿ ਦੇਸ਼ ਦੇ ਲੋਕ ਪੈ ਚੁੱਕੇ ਨੇ, ਜਿਨ੍ਹਾਂ ਲੋਕਾਂ ਨੇ ਇਹ ਖਬਰ ਵੇਖ ਲਈ ਹੈ ਕਿ ਇੱਕ ਵਿਜੀਲੈਂਸ ਦਾ ਅਧਿਕਾਰੀ ਜਿਹੜਾ ਕਿ SSP rank ਦੇ ਵਿੱਚ ਤਾਇਨਾਤ ਸੀ, ਉਹਨੇ ਬਿਕਰਮ ਸਿੰਘ Majithia ਨੂੰ ਗ੍ਰਿਫਤਾਰ ਕੀਤਾ ਸੀ। ਇੱਧਰਲੇ ਪਾਸੇ ਸਾਡਾ ਪੰਜਾਬ ਦਾ ਮੁੱਖ ਮੰਤਰੀ ਉਹਨੂੰ ਸਸਪੈਂਡ ਕਰ ਦਿੰਦਾ, ਤਾਂ ਮਾਮਲਾ ਬੜਾ ਗੰਭੀਰ ਬਣ ਜਾਂਦਾ, ਕਿਉਂਕਿ ਅੱਧੇ ਲੋਕਾਂ ਨੂੰ ਤਾਂ ਇਹ ਲੱਗਿਆ ਕਿ ਇਹਨੇ ਘੁਟਾਲਾ ਕੀਤਾ, ਘਪਲਾ ਕੀਤਾ ਜਿਹੜਾ ਕਿ 50,000 ਕਰੋੜ ਰੁਪਏ ਦਾ, ਉਹਦੇ ਕਰਕੇ ਹੋ ਗਿਆ। ਪਰ ਦਰਅਸਲ ਦੇ ਵਿੱਚ ਮਾਮਲਾ ਉਲਟਾ ਹੋ ਚੁੱਕਿਆ। ਤਾਂ ਹੁਣ ਮੈਂ ਤੁਹਾਨੂੰ ਇਹਦੀ ਖਬਰ ਸੁਣਾਉਂਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਖਰ ਉਹੀ ਆਫੀਸਰ ਕਿਉਂ ਸਸਪੈਂਡ ਕੀਤੇ ਜਿਨ੍ਹਾਂ ਨੇ ਬਿਕਰਮ ਮਜੀਠੀਏ ਦੇ ਉੱਤੇ ਵੱਡੀ ਕਾਰਵਾਈ ਕਰ ਦਿੱਤੀ ਸੀ। ਤਾਂ ਹੁਣ ਇੱਕ ਪਾਸੇ ਬਾਦਲਾਂ ਨੂੰ ਵੀ ਕਹਿੰਦੇ ਜੀ ਖੁਸ਼ੀ ਦੀ ਲਹਿਰ ਚੜ੍ਹੀ ਹੋਈ ਹੈ। ਉਹਨਾਂ ਨੂੰ ਲੱਗਿਆ ਕਿ ਪੰਜਾਬ ਦੀ ਸਰਕਾਰ ਆਪਣੇ ਪੈਰ ਤੇ ਕੁਲਹਾੜਾ ਤਾਂ ਨਹੀਂ ਮਾਰ, ਪਰ ਦਰਅਸਲ ਦੇ ਵਿੱਚ ਸੁਖਬੀਰ ਬਾਦਲ ਇਹ ਗੱਲ ਨੂੰ ਨਹੀਂ ਜਾਣਦੇ ਕਿ ਪੰਜਾਬ ਦੇ ਅੰਦਰ ਜਿਹੜੀ ਵਾਪਸੀ ਨੂੰ ਲੈ ਕੇ ਹਰ ਰੋਜ਼ ਚਰਚਾਵਾਂ ਚੱਲਦੀਆਂ ਨੇ ਕਿ ਮੁੱਖ ਮੰਤਰੀ ਦੀ ਵਾਪਸੀ ਭਗਵੰਤ ਸਿੰਘ ਮਾਨ ਦੀ ਹੋ ਜਾਣੀ ਹੈ, ਉਹ ਇੰਨੀ ਆਸਾਨੀ ਦੇ ਨਾਲ ਵੀ ਨਹੀਂ ਹੁੰਦੀ। ਜਿਵੇਂ ਤੁਹਾਨੂੰ ਇੱਕ ਪਾਸੇ ਲੋਕ ਕਹਿੰਦੇ ਆ ਕਿ ਕੁਝ ਕਰਕੇ ਦਿਖਾਓ, ਤਾਂ ਕਰਕੇ ਪੰਜਾਬ ਦੇ ਲੋਕ ਤੁਹਾਡੇ ਪਿੱਛੇ ਲੱਗਣਗੇ, ਤਾਂ ਤੁਸੀਂ ਇਸ ਗੇਮ ਨੂੰ ਨਹੀਂ ਸਮਝ ਪਾਏ। ਤਾਂ ਉਹ ਜਿਹੜੇ ਕਿ ਭਗਵੰਤ ਸਿੰਘ ਮਾਨ ਨੇ, ਇਹਨਾਂ ਨੇ ਇੱਕ ਪਹਿਲਾ ਮੋਹਰਾ ਗੇਮ ਦਾ ਜਿਹੜਾ ਕਿ ਉਹ ਚੱਲ ਦਿੱਤਾ ਆਪਣੇ ਬੰਨਿਓਂ। ਤੇ ਆਹ ਹੁਣ ਸੁਣ ਲਓ ਧਿਆਨ ਦੇ ਨਾਲ ਕਿ ਭਾਈ ਇਹ ਅਫਸਰ ਦਾ ਸਸਪੈਂਡ ਹੋਣਾ ਕੋਈ ਆਮ ਜਿਹੀ ਗੱਲ ਨਹੀਂ ਹੈ। ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਏ ਗਏ ਨੇ। ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਇਸ ਤਰ੍ਹਾਂ ਲੱਗੇ ਨੇ, ਇੱਕ ਪਾਸੇ 50 ਕਰੋੜ ਰੁਪਏ ਦਾ ਜਿਹੜਾ ਕਿ ਘੁਟਾਲੇ ਦਾ ਇਲਜ਼ਾਮ ਹੈ, ਦੂਜੇ ਪਾਸੇ ਸਰਕਾਰ ਦੇ ਅੰਦਰ ਦੁਬਾਰਾ ਤੋਂ ਐਂਟਰੀ ਮਾਰ ਲੈਣੀ, ਇਹ ਇੱਕ ਵੱਡੀ ਧੱਕ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਪਾ ਦਿੱਤੀ ਹੈ। ਸੁਣੋ।
ਫਿਰ ਅੰਮ੍ਰਿਤਸਰ ਵੀ ਤੁਸੀਂ ਦੱਸਿਆ ਜੀ ਸਸਪੈਂਡ ਕੀਤੇ, ਫਿਰ ਇਹ ਲਖਬੀਰ ਸਿੰਘ ਸਸਪੈਂਡ ਕੀਤੇ, ਜੋ ਅੱਜ ਲੇਟੈਸਟ ਖਬਰ ਚੱਲ ਰਹੀ ਹੈ। ਹੁਣ ਗੱਲ ਇੱਥੇ ਆਉਂਦੀ ਹੈ ਵੀ ਇਹ ਸਸਪੈਂਡ ਹੋਣ ਦਾ ਕਾਰਨ ਕੀ ਹੈ?
ਇਹ ਅਫਸਰ ਜਿਸ ਵੇਲੇ ਬਿਕਰਮਜੀਤ ਸਿੰਘ ਮਜੀਠੀਏ ਨੂੰ ਜਦੋਂ ਅਰੈਸਟ ਕੀਤਾ ਸੀ ਇਹ ਅਫਸਰ, ਉਹ ਅਫਸਰ। ਔਰ ਇਸ ਦੌਰਾਨ ਬਿਕਰਮਜੀਤ ਸਿੰਘ ਮਜੀਠੀਏ ਨੂੰ ਅਰੈਸਟ ਕਰਨ ਦੇ ਦੌਰਾਨ ਸ਼ਾਇਦ ਤੁਹਾਨੂੰ ਪਤਾ ਹੋਏਗਾ ਕਿ ਵਿਜੀਲੈਂਸ ਦੇ ਚੀਫ ਜਿਹੜਾ ਉਹ ਵੀ ਸਸਪੈਂਡ ਕੀਤੇ ਸੀ।
ਤਾਂ ਸੁਣ ਲਿਆ ਤੁਸੀਂ ਪੰਜਾਬ ਵਾਲਿਓ ਕਿ ਵਿਜੀਲੈਂਸ ਬਿਊਰੋ ਦੇ ਚੀਫ ਵੀ ਉਹਨਾਂ ਦੇ ਸਸਪੈਂਡ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਅੰਦਰ। ਯਾਨੀ ਇੱਕ ਐਸਾ ਤੀਰ ਜਿਹੜਾ ਵਿਰੋਧੀ ਪਾਰਟੀਆਂ ਨੂੰ ਵੀ ਸਮਝ ਦੇ ਵਿੱਚ ਨਾ ਆਵੇ। ਤਾਂ ਹੁਣ ਇਹਦੇ ਵਿੱਚ ਸਿੱਟਾ ਸਾਹਮਣੇ ਨਿਕਲ ਕੇ ਕੀ ਆਇਆ ਕਿ ਜਿਹਦੇ ਨਾਲ ਪੂਰੇ ਪੰਜਾਬ ਦੀ ਸਿਆਸਤ ਹੀ ਨਹੀਂ ਬਲਕਿ ਪੂਰੇ ਪੰਜਾਬ ਦੇ ਲੋਕ ਦੁਵਿਧਾ ਦੇ ਵਿੱਚ ਪਏ ਹਨ। ਉਹ ਗੱਲ ਇਹ ਹੈ ਕਿ ਮੁੱਖ ਮੰਤਰੀ ਨੂੰ ਪਤਾ ਹੈ ਸੁਖਬੀਰ ਸਿੰਘ ਬਾਦਲ ਹਰ ਰੋਜ਼ ਉਹਨਾਂ ਦੇ ਉੱਤੇ ਤੰਜ ਕੱਸਦੇ ਰਹਿੰਦੇ ਨੇ, ਬਾਕੀ ਦੀਆਂ ਵਿਰੋਧੀ ਪਾਰਟੀਆਂ ਵੀ ਕੱਸਦੀਆਂ ਨੇ। ਆ ਪਿੱਛੇ ਜਿਹੇ ਜਿਹੜੀ ਇੱਕ ਗੱਲ ਤੁਸੀਂ ਸੁਣੀ ਆ ਸੋਸ਼ਲ ਮੀਡੀਆ ਦੇ ਉੱਤੇ ਕਿ ਸੁਖਬੀਰ ਬਾਦਲ ਹੋਵੇ, ਚਰਨਜੀਤ ਸਿੰਘ ਚੰਨੀ ਹੋਵੇ, ਅੱਜ ਕੱਲ੍ਹ ਕਹਿੰਦੇ ਜੀ ਉਹ ਚੁਟਕਲਿਆਂ ਦੇ ਉੱਤੇ ਕੰਮ ਕਰਨ ਲੱਗ ਗਏ ਨੇ, ਯਾਨੀ ਚੁਟਕਲਿਆਂ ਦੇ ਨਾਲ ਸਰਕਾਰ ਬਣਾਉਣਾ ਚਾਹੁੰਦੇ ਨੇ। ਤਾਂ ਇਸ ਮਾਮਲੇ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਕਿਹਾ, ਕਹਿੰਦੇ ਜੀ ਭਗਵੰਤ ਮਾਨ ਨੂੰ ਚੁਟਕਲਿਆਂ ਦੇ ਵਿੱਚ ਤੁਸੀਂ ਨਹੀਂ ਹਰਾ ਸਕਦੇ, ਪਰ ਸਰਕਾਰਾਂ ਇਸ ਤਰ੍ਹਾਂ ਨਹੀਂ ਬਣਦੀਆਂ। ਪਰ ਜਿਹੜੀ ਗੇਮ ਹੁਣ ਚੱਲੀ ਗਈ ਆ, ਮੁੱਖ ਮੰਤਰੀ ਨੇ ਅਸਲੀ ਤੀਰ ਨਿਸ਼ਾਨੇ ਤੇ ਮਾਰ ਦਿੱਤਾ ਔਰ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਵੀ ਲਾਏ ਨੇ, ਕਿਉਂਕਿ ਪਹਿਲਾਂ ਚੀਫ ਨੂੰ ਸਸਪੈਂਡ ਕੀਤਾ ਵਿਜੀਲੈਂਸ ਦੇ ਨੂੰ, ਉਸ ਤੋਂ ਬਾਅਦ ਕੁਲਵੀਰ ਨਾਂ ਦਾ SSP ਹੈ ਨਾ ਜਿਹੜਾ, ਇਸ ਬੰਦੇ ਨੂੰ ਸਸਪੈਂਡ ਕਰਨ ਦਾ ਮਤਲਬ ਕਿ ਪੰਜਾਬ ਦੇ ਲੋਕਾਂ ਦਾ ਬੜੇ ਤਰੀਕੇ ਦੇ ਨਾਲ ਮੁੱਖ ਮੰਤਰੀ ਨੇ ਧਿਆਨ ਖਿੱਚ ਲਿਆ। ਔਰ ਇਹ ਮਾੜਾ ਵੀ ਨਹੀਂ ਹੈ, ਕਿਉਂਕਿ ਇੱਕ ਪਾਸੇ ਉਹ ਬੰਦਾ ਦੋਸ਼ੀ ਹੈ, ਉਹਦੇ ਉੱਤੇ 50 ਕਰੋੜ ਰੁਪਏ ਦਾ ਬਹੁਤ ਵੱਡਾ ਘਪਲੇ ਦਾ ਇਲਜ਼ਾਮ ਹੈ। ਔਰ ਇਹ ਫੜਾਇਆ ਕਿਹਨੇ ਹੈ? ਇੱਕ ASI, ਛੋਟੀ ਯਾਨੀ ਪੋਸਟ ਦੇ ਵਿੱਚ ਉਹਨਾਂ ਦਾ ਇੱਕ ਜੂਨੀਅਰ ਕਹਿ ਲਓ, ਉਹਨਾਂ ਦੇ ਥੱਲੇ ਕਹਿ ਲਓ, ਉਸ ਬੰਦੇ ਨੇ ਸ਼ਿਕਾਇਤ ਕੀਤੀ ਤੇ ਮੁੱਖ ਮੰਤਰੀ ਨੇ ਵਲੇਟਾ ਮਾਰ ਦਿੱਤਾ। ਤਾਂ ਹੁਣ ਪੰਜਾਬ ਦੇ ਵਿੱਚ ਚਰਚਾ ਚਾਰੇ ਪਾਸੇ ਇਸੇ ਖਬਰ ਦੀ ਹੈ। ਕਹਿੰਦੇ ਜੀ ਇੱਕ ਵਿਜੀਲੈਂਸ ਬਿਊਰੋ ਦਾ ਉਹ ਅਫਸਰ ਸਸਪੈਂਡ ਕੀਤਾ ਹੈ ਜਿਹਨੇ ਬਿਕਰਮ ਸਿੰਘ ਮਜੀਠੀਏ ਨੂੰ ਟੰਗ ਦਿੱਤਾ ਸੀ। ਤਾਂ ਹੁਣ ਤੁਸੀਂ ਇਹ ਵੀ ਸੁਣ ਲਓ ਕਿ ਭਾਈ ਮੁੱਖ ਮੰਤਰੀ ਭਗਵੰਤ ਮਾਨ ਨੇ ਤਾਂ ਟੰਗਿਆ ਕਿ ਪੰਜਾਬ ਦੇ ਲੋਕ ਇਹ ਦੁਬਿਧਾ ਨੂੰ ਦੇਖ ਕੇ ਇਹ ਸੋਚਾਂ ਦੇ ਵਿੱਚ ਪੈਣ, ਵਿਰੋਧੀ ਪਾਰਟੀਆਂ ਵੀ ਪੈਣ ਕਿ ਯਾਰ ਇਹਨੇ ਤਾਂ ਬਿਕਰਮ Majithia ਫੜਿਆ ਸੀ, ਤੇ ਫਿਰ ਸਰਕਾਰ ਚਾਹੁੰਦੀ ਕੀ ਹੈ, ਆਖਰ ਮਤਲਬ ਕੀ ਹੈ ਮੁੱਖ ਮੰਤਰੀ ਦਾ? ਤਾਂ ਮੁੱਖ ਮੰਤਰੀ ਨੇ ਇਸ ਨੂੰ ਘੁਟਾਲੇ ਦੇ ਦੌਰਾਨ ਤਾਂ ਗ੍ਰਿਫਤਾਰ ਕਰਵਾਉਣਾ ਹੀ ਸੀ, ਪਰ ਇਹਨਾਂ ਨੇ ਲੋਕਾਂ ਦਾ ਜਿਹੜਾ ਕਿ ਧਿਆਨ ਹੈ ਨਾ, ਉਹ ਆਪਣੀ ਓਰ ਆਕਰਸ਼ਿਤ ਕਰ ਲਿਆ। ਤੇ ਹੁਣ ਵਾਪਸੀ ਭਗਵੰਤ ਮਾਨ ਦੀ ਪੰਜਾਬ ਦੇ ਅੰਦਰ ਪੱਕੇ ਤੌਰ ਤੇ 200% ਸੱਚ ਹੈ। ਤੇ ਜੇ ਕੋਈ ਇਹ ਕਹਿੰਦਾ ਹੋਵੇ, ਉਹ ਚਾਹੇ ਕਿਸੇ ਪਾਰਟੀ ਦਾ ਹੋਵੇ, ਚਾਹੇ ਕਿਸੇ ਪਾਰਟੀ ਦਾ ਨਹੀਂ ਹੋਵੇ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਬਾਰਾ ਨਹੀਂ ਆ ਸਕਦੇ, ਇਹ ਹੋ ਨਹੀਂ ਸਕਦਾ, ਕਿਉਂਕਿ ਅੱਜ ਕੱਲ ਜਿਹੜੇ ਮੁੱਦਿਆਂ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਜਾਂ ਬਾਕੀ ਦੀਆਂ ਵਿਰੋਧੀ ਪਾਰਟੀਆਂ ਪਿੱਛੇ ਪੈਂਦੀਆਂ ਨਾ ਮੁੱਖ ਮੰਤਰੀ ਦੇ, ਦਰਅਸਲ ਦੇ ਵਿੱਚ ਉਸੇ ਮੁੱਦਿਆਂ ਪ੍ਰਤੀ ਮੁੱਖ ਮੰਤਰੀ ਉਹਨਾਂ ਦੇ ਉਲਟ ਚੱਲ ਰਹੇ ਨੇ। ਉਹ ਐਕਸ਼ਨ ਉੱਥੇ ਕਰਦੇ ਆ ਜਿੱਥੇ ਸਹੀ ਜ਼ਰੂਰਤ ਸਹੀ ਮਾਇਨੇ ਦੇ ਵਿੱਚ। ਤਾਂ ਹੁਣ ਮੈਂ ਪੁੱਛਣਾ ਚਾਹੂੰਗਾ ਤੁਹਾਨੂੰ, ਸਾਡੇ ਜਿੰਨੇ ਵੀ ਤੁਸੀਂ ਭੈਣ ਭਰਾ ਸਾਡੇ ਸੁਣਦੇ ਹੋ, ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਬਲਬੂਤੇ ਤੇ ਫੇਰ ਤੋਂ ਸਰਕਾਰ ਬਣਾ ਲੈਣਗੇ ਜਾਂ ਨਹੀਂ, ਔਰ ਜਿਹੜੇ ਐਕਸ਼ਨ ਹੋ ਰਹੇ ਨੇ ਇਹ ਸਹੀ ਹੋ ਰਹੇ ਆ ਜਾਂ ਨਹੀਂ? ਇਹ ਗੱਲਾਂ ਕਮੈਂਟਾਂ ਦੇ ਵਿੱਚ ਜ਼ਰੂਰ ਲਿਖਣੀਆਂ। ਤਾਂ ਠੀਕ ਆ ਪੰਜਾਬ ਵਾਲੇ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।